ਦੀਵਾਲੀ ਦੇ ਦਿਨ ਕਿਸੇ ਵੀ ਵੇਲੇ ਤੁਸੀਂ ਤੁਲਸੀ ਦੇ ਪੌਦੇ ਨਾਲ ਬੰਨ੍ਹ ਦਿਓ ਇੱਕ ਚੀਜ਼, ਇੰਨਾ ਪੈਸਾ ਦੋਸਤੋ ਘਰ ਵਿੱਚ ਆਵੇਗਾ ਕਿ ਸੰਭਾਲਿਆ ਨਹੀਂ ਜਾਵੇਗਾ। ਸ਼ਾਸਤਰਾਂ ਵਿੱਚ ਇਹ ਗੁਪਤ ਉਪਾਅ ਬਾਰੇ ਬਹੁਤ ਚਰਚਾ ਕੀਤੀ ਗਈ ਹੈ। ਦੋਸਤੋ, ਦੀਵਾਲੀ ਦਾ ਤਿਉਹਾਰ ਸਾਲ ਵਿੱਚ ਸਿਰਫ ਇੱਕ ਵਾਰ ਆਉਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਦਿਨ ਖੁਦ ਪਰਮਾਤਮਾ ਧਰਤੀ ਤੇ ਆਉਂਦੇ ਹਨ ਅਤੇ ਆਪਣੇ ਭਗਤਾਂ ਦੀ ਕਾਮਨਾ ਨੂੰ ਪੂਰਾ ਕਰਦੇ ਹਨ। ਮਾਂ ਲਕਸ਼ਮੀ ਵੀ ਉਸ ਦਿਨ ਉਹਨਾਂ ਦੇ ਘਰਾਂ ਵਿੱਚ ਪੈਰ ਪਾਉਂਦੀ ਹੈ, ਜਿਨ੍ਹਾਂ ਘਰਾਂ ਵਿੱਚ ਸਾਫ਼ ਸਫਾਈ ਹੁੰਦੀ ਹੈ ਅਤੇ ਜਿਨ੍ਹਾਂ ਘਰਾਂ ਵਿੱਚ ਪਵਿੱਤਰਤਾ ਦੋਸਤੋ ਬਣੀ ਰਹਿੰਦੀ ਹੈ। ਇਹ ਜ਼ਰੂਰੀ ਨਹੀਂ ਹੁੰਦਾ ਕਿ ਦੀਵਾਲੀ ਵਾਲੇ ਦਿਨ ਕੋਈ ਬਰਤਨ ਖਰੀਦਿਆ ਜਾਵੇ ਜਾਂ ਫਿਰ ਸੋਨਾ ਖਰੀਦਿਆ ਜਾਵੇ। ਮੈਂ ਅੱਜ ਤੁਹਾਨੂੰ ਇੱਕ ਅਜਿਹੀ ਗੁਪਤ ਚੀਜ਼ ਦੱਸਾਂਗਾ ਜਿਸ ਨੂੰ ਖਰੀਦ ਕੇ ਤੁਸੀਂ ਤੁਲਸੀ ਦੇ ਪੌਦੇ ਨਾਲ ਬੰਨ੍ਹ ਦੇਣਾ ਹੈ ਅਤੇ ਜਿਸ ਤੋਂ ਬਾਅਦ ਤੁਹਾਡੇ ਘਰ ਵਿੱਚ ਰੌਣਕਾਂ ਹੀ ਰੌਣਕਾਂ ਆ ਜਾਣਗੀਆਂ। ਤੁਹਾਡੇ ਘਰ ਵਿੱਚ ਖੂਬ ਸਾਰਾ ਪੈਸਾ ਆਉਣ ਲੱਗ ਜਾਵੇਗਾ ਅਤੇ ਜਿੰਨੀਆਂ ਵੀ ਤੁਹਾਡੇ ਘਰ ਵਿੱਚ ਪਰੇਸ਼ਾਨੀਆਂ ਹੋਣਗੀਆਂ, ਉਹ ਦੋਸਤੋ ਸਾਰੀਆਂ ਦੂਰ ਹੋ ਜਾਣਗੀਆਂ ਜੀ। ਕਈ ਦੋਸਤਾਂ ਮਿੱਤਰਾਂ ਦੇ ਮਨ ਵਿੱਚ ਇਹੀ ਸਵਾਲ ਆ ਰਿਹਾ ਹੋਵੇਗਾ ਕਿ ਪੈਸੇ ਦਾ ਅਤੇ ਦੀਵਾਲੀ ਦੇ ਤਿਉਹਾਰ ਦਾ ਤੁਲਸੀ ਦੇ ਪੌਦੇ ਨਾਲ ਕੀ ਲੈਣਾ ਦੇਣਾ ਹੈ। ਤਾਂ ਦੇਖੋ ਦੋਸਤੋ, ਦੀਵਾਲੀ ਵਾਲੇ ਦਿਨ ਨੂੰ ਭਾਗਾਂ ਨੂੰ ਬੰਨ੍ਹਣ ਦਾ ਵੀ ਇੱਕ ਦਿਨ ਮੰਨਿਆ ਜਾਂਦਾ ਹੈ। ਇਹ ਮਾਨਤਾ ਪੁਰਾਤਨ ਸਮੇਂ ਵਿੱਚ ਹੁੰਦੀ ਸੀ ਕਿ ਇਸ ਨੂੰ ਰਿਸ਼ੀ ਮੁਨੀ ਵੀ ਕਰਦੇ ਸਨ। ਤੁਲਸੀ ਦਾ ਪੌਦਾ ਹਰ ਘਰ ਵਿੱਚ ਜ਼ਰੂਰ ਪਾਇਆ ਜਾਂਦਾ ਹੈ, ਜੋ ਕਿ ਦੀਵਾਲੀ ਦੇ ਉਲਟ ਕੰਮ ਕਰਦਾ ਹੈ ਜੀ। ਭਾਵ ਕਿ ਤੁਲਸੀ ਦਾ ਪੌਦਾ ਬੰਨੇ ਹੋਏ ਭਾਗਾਂ ਨੂੰ ਵੀ ਖੋਲ੍ਹਣ ਦਾ ਕੰਮ ਕਰਦਾ ਹੈ, ਕਿਉਂਕਿ ਦੋਸਤੋ ਦੀਵਾਲੀ ਦੇ ਦਿਨਾਂ ਵਿੱਚ ਬਹੁਤ ਸਾਰੇ ਟੋਟਕੇ ਕੀਤੇ ਜਾਂਦੇ ਹਨ, ਜਿਨ੍ਹਾਂ ਨਾਲ ਆਪਣੇ ਆਸ ਪੜੋਸ, ਆਪਣੇ ਰਿਸ਼ਤੇਦਾਰਾਂ ਦੇ ਭਾਗਾਂ ਨੂੰ ਲੋਕ ਆਪਣੇ ਘਰ ਵਿੱਚ ਹੀ ਬੰਨ੍ਹ ਦਿੰਦੇ ਹਨ, ਜਿਨ੍ਹਾਂ ਦਾ ਅਸਰ ਉਹਨਾਂ ਦੇ ਘਰ ਵਿੱਚ ਦੇਖਣ ਨੂੰ ਮਿਲਦਾ ਹੈ। ਇਸੇ ਕਰਕੇ ਦੋਸਤੋ ਤੁਲਸੀ ਦੇ ਪੌਦੇ ਨਾਲ ਇਹ ਇੱਕ ਚੀਜ਼ ਬੰਨ੍ਹਣ ਨਾਲ ਸਾਡੇ ਕੀਤੇ ਕਰਾਏ ਸਾਰੇ ਬੰਧਨ ਟੁੱਟ ਜਾਂਦੇ ਹਨ, ਜਿਸ ਨਾਲ ਸਾਡੇ ਘਰ ਵਿੱਚ ਖੂਬ ਸਾਰਾ ਪੈਸਾ ਆਉਂਦਾ ਹੈ। ਸਾਨੂੰ ਸਮਝ ਵੀ ਨਹੀਂ ਆਉਂਦੀ ਕਿ ਇਹ ਪੈਸਾ ਕਿੱਥੋਂ ਆ ਰਿਹਾ ਹੈ। ਇੰਨੀ ਜ਼ਿਆਦਾ ਦੋਸਤੋ ਤਰੱਕੀ ਸਾਡੇ ਘਰ ਵਿੱਚ ਹੋਣ ਲੱਗਦੀ ਹੈ। ਉਹ ਵਸਤੂ ਦੱਸਣ ਤੋਂ ਪਹਿਲਾਂ ਮੈਂ ਉਸ ਨਾਲ ਜੁੜੀਆਂ ਸਾਵਧਾਨੀਆਂ ਦੱਸਣ ਜਾ ਰਿਹਾ ਹਾਂ, ਕਿਉਂਕਿ ਜੇਕਰ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਕਰ ਦਿੱਤੀ ਤਾਂ ਪੈਸੇ ਦੀ ਜਗ੍ਹਾ ਕੰਗਾਲੀ ਆ ਸਕਦੀ ਹੈ, ਧਨ ਦੀ ਜਗ੍ਹਾ ਦੋਸਤੋ ਕਰਜ਼ਾ ਸਿਰ ਚੜ੍ਹ ਸਕਦਾ ਹੈ, ਭਾਵ ਕਿ ਮਹਾਲਕਸ਼ਮੀ ਨਾਰਾਜ਼ ਹੋ ਸਕਦੀ ਹੈ। ਦੋਸਤੋ, ਸਭ ਤੋਂ ਪਹਿਲੀ ਗੱਲ ਕਿ ਜੇਕਰ ਘਰ ਵਿੱਚ ਤੁਲਸੀ ਦਾ ਪੌਦਾ ਨਹੀਂ ਹੈ ਤਾਂ ਦੀਵਾਲੀ ਦੇ ਦਿਨ ਤੁਸੀਂ ਉਸ ਪੌਦੇ ਨੂੰ ਹਰ ਹਾਲਤ ਵਿੱਚ ਘਰ ਵਿੱਚ ਖਰੀਦ ਕੇ ਲਗਾਉਣਾ ਹੈ। ਦੋਸਤੋ, ਸਭ ਤੋਂ ਪਹਿਲਾਂ ਤਾਂ ਇਹ ਗੱਲ ਵਿੱਚ ਧਿਆਨ ਰੱਖਣੀ ਹੈ ਕਿ ਉਹ ਚੀਜ਼ ਤੁਲਸੀ ਦੇ ਪੌਦੇ ਨਾਲ ਬੰਨ੍ਹਣ ਦੇ ਨਾਲ ਨਾਲ ਤੁਹਾਨੂੰ ਆਪਣੇ ਮਨ ਦੇ ਵਚਨ ਵੀ ਬੰਨ੍ਹਣੇ ਪੈਣਗੇ। ਭਾਵ ਕਿ ਦੋਸਤੋ ਇਹ ਨਹੀਂ ਹੁੰਦਾ ਕਿ ਤੁਸੀਂ ਆਪਣੇ ਮਨ ਵਿੱਚ ਕਿਸੇ ਦਾ ਬੁਰਾ ਸੋਚੋ ਅਤੇ ਉਸ ਚੀਜ਼ ਨੂੰ ਤੁਸੀਂ ਤੁਲਸੀ ਦੇ ਪੌਦੇ ਨਾਲ ਬੰਨ੍ਹ ਦਿਓ ਤਾਂ ਤੁਹਾਡੇ ਘਰ ਵਿੱਚ ਪੈਸਾ ਆ ਜਾਵੇਗਾ। ਦੋਸਤੋ, ਇਹ ਸੰਭਵ ਨਹੀਂ ਹੈ। ਤੁਹਾਨੂੰ ਪਰਮਾਤਮਾ ਨਾਲ, ਉਸ ਕੁਦਰਤ ਨਾਲ ਇਹ ਵਚਨ, ਇਹ ਬੰਧਨ ਕਰਨਾ ਪਵੇਗਾ ਕਿ ਤੁਸੀਂ ਕਦੇ ਕਿਸੇ ਦਾ ਵੀ ਬੁਰਾ ਨਹੀਂ ਕਰੋਗੇ, ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਕਰੋਗੇ।
ਇਸ ਦੇ ਨਾਲ ਹੀ ਦੋਸਤੋ, ਇਹ ਸਾਵਧਾਨੀ ਵੀ ਰੱਖਣੀ ਹੈ ਕਿ ਜਦੋਂ ਵੀ ਤੁਸੀਂ ਉਹ ਚੀਜ਼ ਨੂੰ ਤੁਲਸੀ ਦੇ ਪੌਦੇ ਨਾਲ ਬੰਨ੍ਹਣਾ ਹੈ ਤਾਂ ਹਮੇਸ਼ਾ ਇਸ਼ਨਾਨ ਕਰਨਾ ਜ਼ਰੂਰੀ ਹੈ। ਜੇਕਰ ਤੁਸੀਂ ਬਿਨਾਂ ਸੋਚੇ ਸਮਝੇ, ਬਿਨਾਂ ਇਸ਼ਨਾਨ ਕੀਤੇ ਤੁਸੀਂ ਉਸ ਨੂੰ ਤੁਲਸੀ ਦੇ ਪੌਦੇ ਨਾਲ ਬੰਨ੍ਹ ਦਿੱਤਾ ਤਾਂ ਇਹ ਸਭ ਤੋਂ ਵੱਡਾ ਪਾਪ ਵੀ ਦੀਵਾਲੀ ਦੇ ਦਿਨਾਂ ਵਿੱਚ ਹੋ ਸਕਦਾ ਹੈ, ਕਿਉਂਕਿ ਦੋਸਤੋ ਸਭ ਨੂੰ ਪਤਾ ਹੈ ਕਿ ਮਾਂ ਲਕਸ਼ਮੀ ਹਮੇਸ਼ਾ ਹੀ ਤੁਲਸੀ ਦੇ ਪੌਦੇ ਤੋਂ ਪ੍ਰਭਾਵਿਤ ਹੁੰਦੀ ਹੈ। ਦੀਵਾਲੀ ਦੇ ਦਿਨਾਂ ਵਿੱਚ ਉਸ ਘਰ ਵਿੱਚ ਉਹ, ਉਸ ਪਰਿਵਾਰ ਵਿੱਚ ਉਹ ਪ੍ਰਵੇਸ਼ ਜ਼ਰੂਰ ਕਰਦੀ ਹੈ ਜਿਨ੍ਹਾਂ ਘਰਾਂ ਵਿੱਚ ਤੁਲਸੀ ਦੇ ਪੌਦੇ ਹੁੰਦੇ ਹਨ। ਪਰ ਜੇਕਰ ਤੁਹਾਡੇ ਘਰ ਵਿੱਚ ਤੁਲਸੀ ਦਾ ਪੌਦਾ ਨਹੀਂ ਹੈਗਾ ਤਾਂ ਇਹ ਵੀ ਬਹੁਤ ਵੱਡਾ ਯੋਗ ਤੁਹਾਡੇ ਲਈ ਬਣ ਰਿਹਾ ਹੈ ਕਿ ਤੁਸੀਂ ਦੀਵਾਲੀ ਦੇ ਦਿਨ ਤੁਲਸੀ ਦੇ ਪੌਦੇ ਨੂੰ ਘਰ ਵਿੱਚ ਹਰ ਹਾਲਤ ਵਿੱਚ ਲਗਾਉਣਾ ਹੈ ਅਤੇ ਉਸ ਤੋਂ ਬਾਅਦ ਉਸ ਦੀ ਪੂਜਾ ਤੁਸੀਂ ਕਰਨੀ ਹੈ ਜੀ। ਇਸ ਦੇ ਨਾਲ ਹੀ ਤੁਸੀਂ ਕੀ ਕਰਨਾ ਹੈ ਕਿ ਦੀਵਾਲੀ ਦੇ ਦਿਨ ਉਹ ਚੀਜ਼ ਬੰਨ੍ਹਣ ਤੋਂ ਬਾਅਦ ਰਾਤ ਨੂੰ ਅਸਮਾਨ ਵਿੱਚ ਪਹਿਲਾ ਤਾਰਾ ਦਿਖਣ ਤੋਂ ਬਾਅਦ ਹੀ ਤੁਸੀਂ ਉਸ ਤੁਲਸੀ ਦੇ ਪੌਦੇ ਨੂੰ ਜਲ ਅਰਪਣ ਕਰਨਾ ਹੈ, ਭਾਵ ਕਿ ਉਸ ਦੀਆਂ ਜੜ੍ਹਾਂ ਵਿੱਚ ਤੁਸੀਂ ਪਾਣੀ ਪਾਉਣਾ ਹੈ। ਯਾਦ ਰੱਖੋ ਦੋਸਤੋ, ਉਹ ਪਾਣੀ ਤੁਹਾਡੀ ਫਰਿੱਜ ਦਾ ਨਹੀਂ ਹੋਣਾ ਚਾਹੀਦਾ, ਉਸ ਨੂੰ ਸਿਰਫ ਤਾਜ਼ੇ ਪਾਣੀ ਦੇ ਤੌਰ ਤੇ ਹੀ ਤੁਸੀਂ ਵਰਤੋਂ ਵਿੱਚ ਲਿਆਉਣਾ ਹੈ, ਭਾਵ ਕਿ ਤਾਜ਼ਾ ਪਾਣੀ ਹੀ ਤੁਸੀਂ ਤੁਲਸੀ ਦੀਆਂ ਜੜ੍ਹਾਂ ਵਿੱਚ ਪਾਉਣਾ ਹੈ। ਦੋਸਤੋ, ਹੋਰ ਕੋਈ ਦੇਖੇ ਨਾ ਦੇਖੇ, ਪਰ ਉਹ ਪਰਮਾਤਮਾ, ਉਹ ਕੁਦਰਤ ਅਤੇ ਉਹ ਮਾਂ ਲਕਸ਼ਮੀ ਤੁਹਾਨੂੰ ਦੇਖ ਰਹੀ ਹੋਵੇਗੀ। ਇਸ ਕਰਕੇ ਅਸਮਾਨ ਵਿੱਚ ਪਹਿਲਾ ਤਾਰਾ ਦੇਖਣ ਤੇ ਤੁਸੀਂ ਇਹ ਉਪਾਅ ਕਰਨਾ ਹੈ। ਮਨ ਨੂੰ ਸ਼ਾਂਤ ਰੱਖਣਾ ਹੈ ਤੇ ਦਿਲ ਨੂੰ ਤੁਸੀਂ ਸਾਫ਼ ਰੱਖਣਾ ਹੈ ਅਤੇ ਹਮੇਸ਼ਾ ਮੂੰਹ ਤੇ ਮੁਸਕਾਨ ਜ਼ਰੂਰ ਰੱਖਣੀ ਹੈ ਜੀ। ਅਤੇ ਇਹ ਉਪਾਅ ਤੁਸੀਂ ਘਰ ਦੇ ਕਿਸੇ ਵੀ ਮੈਂਬਰ ਤੋਂ ਕਰਵਾ ਸਕਦੇ ਹੋ, ਕੋਈ ਬੱਚਾ ਵੀ ਇਸ ਉਪਾਅ ਨੂੰ ਕਰ ਸਕਦਾ ਹੈ, ਪਰ ਯਾਦ ਰਹੇ ਸਾਰਾ ਪਰਿਵਾਰ ਉਸ ਪੌਦੇ ਦੇ ਕੋਲ ਖੜਾ ਹੋਣਾ ਜ਼ਰੂਰੀ ਹੈ ਜੀ। ਦੋਸਤੋ, ਹੁਣ ਗੱਲ ਕਰਦੇ ਹਾਂ ਉਹ ਚੀਜ਼ ਦੀ ਜਿਸ ਨੂੰ ਤੁਸੀਂ ਲਾਲ ਰੰਗ ਦੇ ਕੱਪੜੇ ਵਿੱਚ ਬੰਨ੍ਹ ਕੇ ਤੁਲਸੀ ਦੇ ਪੌਦੇ ਨਾਲ ਤੁਸੀਂ ਗੰਢ ਦੇਣੀ ਹੈ। ਦੋਸਤੋ, ਉਹ ਚੀਜ਼ ਹੈ ਇੱਕ ਕਪੂਰ ਦੀ ਟਿੱਕੀ, ਉਸ ਦੇ ਨਾਲ ਹੀ 2 ਲੌਂਗ ਅਤੇ 2 ਕਾਲੀ ਮਿਰਚ ਦੇ ਦਾਣੇ। ਕਾਲੀ ਮਿਰਚ ਦੇ ਦਾਣੇ ਵਿੱਚ ਐਡ ਕਰਨੇ ਬਹੁਤ ਜ਼ਰੂਰੀ ਹਨ, ਕਿਉਂਕਿ ਇਹ ਤੁਹਾਡੇ ਉੱਪਰ ਬਣ ਰਹੀ ਕਾਲੀ ਜਾਂ ਬੁਰੀ ਨਜ਼ਰ ਨੂੰ ਦੂਰ ਕਰਨਗੇ। ਕਪੂਰ ਦੀ ਟਿੱਕੀ ਹਮੇਸ਼ਾ ਹੀ ਘਰ ਦੀ ਸ਼ੁੱਧਤਾ ਲਈ ਹੁੰਦੀ ਹੈ। ਕਈ ਵਾਰ ਕੀ ਹੁੰਦਾ ਹੈ ਦੋਸਤੋ, ਅਸੀਂ ਜਾਣੇ ਅਣਜਾਣੇ ਵਿੱਚ ਕੋਈ ਅਜਿਹੀ ਗਲਤੀ ਕਰ ਦਿੰਦੇ ਹਾਂ ਜਿਸ ਨਾਲ ਮਾਂ ਲਕਸ਼ਮੀ ਦਾ ਤੇ ਤੁਲਸੀ ਦੇ ਪੌਦੇ ਦਾ ਅਪਮਾਨ ਹੋ ਜਾਂਦਾ ਹੈ। ਇਸ ਲਈ ਕਪੂਰ ਦੀ ਟਿੱਕੀ ਉਸ ਵਿੱਚ ਬੰਨ੍ਹਣਾ ਬਹੁਤ ਜ਼ਰੂਰੀ ਹੈ। ਅਤੇ ਦੋਸਤੋ, 2 ਲੌਂਗ ਆਪਣੇ ਆਪ ਵਿੱਚ ਹੀ ਧਨ ਦਾ ਆਗਮਨ ਕਰਦੇ ਹਨ। 2 ਲੌਂਗ ਹਮੇਸ਼ਾ ਹੀ ਉਪਾਅ ਵਿੱਚ ਦੱਸੇ ਜਾਂਦੇ ਹਨ, ਕਿਉਂਕਿ ਲੌਂਗ ਬਹੁਤ ਜ਼ਿਆਦਾ ਗਰਮ ਹੁੰਦੇ ਹਨ ਅਤੇ ਤੁਲਸੀ ਮਾਂ ਦੀ ਪ੍ਰਕਿਰਿਆ ਕਰਨ ਦੇ ਵਿੱਚ 2 ਲੌਂਗ ਹਮੇਸ਼ਾ ਹੀ ਵਰਤੇ ਜਾਂਦੇ ਹਨ। ਇਹ ਉਪਾਅ ਸ਼ੁਰੂ ਤੋਂ ਹੀ ਕੀਤਾ ਆ ਰਿਹਾ ਹੈ। ਹਰ ਉਪਾਅ ਵਿੱਚ ਜੋ ਕਿ ਜੋਤਿਸ਼ ਪ੍ਰਕਿਰਿਆ ਦੁਆਰਾ ਦੱਸਿਆ ਜਾਂਦਾ ਹੈ, ਧਨ ਦੇ ਵਾਧੇ ਲਈ ਦੱਸਿਆ ਜਾਂਦਾ ਹੈ, ਉਸ ਵਿੱਚ ਹਮੇਸ਼ਾ ਹੀ 2 ਲੌਂਗ ਰੱਖੇ ਜਾਂਦੇ ਹਨ। ਇਸ ਕਰਕੇ ਦੋਸਤੋ, ਇਹ ਤਿੰਨ ਚੀਜ਼ਾਂ ਤੁਸੀਂ ਲਾਲ ਰੰਗ ਦੇ ਕੱਪੜੇ ਵਿੱਚ ਜ਼ਰੂਰ ਪਾਉਣੀਆਂ ਹਨ ਅਤੇ ਲਾਲ ਰੰਗ ਦੇ ਕੱਪੜੇ ਵਿੱਚ ਹੀ ਪਾ ਕੇ ਤੁਸੀਂ ਉਸ ਨੂੰ ਤੁਲਸੀ ਦੇ ਪੌਦੇ ਨਾਲ ਗੰਢ ਮਾਰਨੀ ਹੈ।
ਕਈ ਲੋਕ ਕੀ ਕਰਦੇ ਹਨ ਕਿ ਉਸ ਨੂੰ ਤੁਲਸੀ ਦੀਆਂ ਜੜ੍ਹਾਂ ਵਿੱਚ ਦੱਬ ਦਿੰਦੇ ਹਨ। ਯਾਦ ਰੱਖੋ, ਇਸ ਉਪਾਅ ਨੂੰ ਤੁਸੀਂ ਤੁਲਸੀ ਦੇ ਜੜ੍ਹਾਂ ਵਿੱਚ ਨਹੀਂ ਕਰਨਾ, ਇਸ ਨੂੰ ਤੁਸੀਂ ਉਸ ਦੇ ਉੱਪਰ ਹੀ ਬੰਨ੍ਹਣਾ ਹੈ। ਅਤੇ ਉਸ ਤੋਂ ਬਾਅਦ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਅਸਮਾਨ ਵਿੱਚ ਪਹਿਲਾ ਤਾਰਾ ਦਿਖਣ ਤੇ ਤੁਸੀਂ ਉਸ ਨੂੰ ਪਾਣੀ ਪਾ ਦੇਣਾ ਹੈ। ਦੋਸਤੋ, ਇਹ ਉਪਾਅ ਸਿਰਫ ਦੀਵਾਲੀ ਦੇ ਦਿਨਾਂ ਵਿੱਚ ਹੀ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਸ ਕੱਪੜੇ ਨੂੰ ਭਾਵ ਕਿ ਉਸ ਗੰਢ ਨੂੰ ਤੁਸੀਂ ਕਦੇ ਵੀ ਨਹੀਂ ਖੋਲ੍ਹਣਾ। ਸਮੇਂ ਦੇ ਨਾਲ ਨਾਲ ਉਹ ਕੱਪੜਾ ਗਲ ਜਾਵੇਗਾ। ਉਸ ਦੇ ਵਿੱਚੋਂ ਕਪੂਰ ਦੀ ਟਿੱਕੀ, ਦੋ ਕਾਲੀਆਂ ਮਿਰਚਾਂ ਤੇ ਲੌਂਗ ਆਪਣੇ ਆਪ ਤੁਲਸੀ ਦੀਆਂ ਜੜ੍ਹਾਂ ਵਿੱਚ ਚਲੇ ਜਾਣਗੇ। ਦੋਸਤੋ, ਇਹ ਵੀ ਮੰਨਿਆ ਜਾਂਦਾ ਹੈ ਕਿ ਕਪੂਰ ਦੀ ਟਿੱਕੀ ਤੁਲਸੀ ਦੇ ਪੌਦੇ ਦੇ ਆਲੇ ਦੁਆਲੇ ਆਪਣੀ ਖੁਸ਼ਬੂ ਦਾ ਇੱਕ ਘੇਰਾ ਬਣਾ ਲੈਂਦੀ ਹੈ, ਜਿਸ ਨਾਲ ਉਸ ਤੋਂ ਬਾਅਦ ਉਸ ਦੀ ਪਵਿੱਤਰਤਾ ਭੰਗ ਨਹੀਂ ਹੁੰਦੀ। ਇਸ ਦੇ ਨਾਲ ਹੀ ਇੱਕ ਗੱਲ ਤੁਸੀਂ ਧਿਆਨ ਵਿੱਚ ਰੱਖਣੀ ਹੈ ਕਿ ਇਸ ਪੌਦੇ ਨੂੰ ਜੇਕਰ ਤੁਸੀਂ ਨਵਾਂ ਖਰੀਦ ਕੇ ਲਿਆਉਣਾ ਹੈ ਤਾਂ ਕਦੇ ਵੀ ਗਮਲੇ ਦੇ ਵਿੱਚ ਨਹੀਂ ਲਾਉਣਾ। ਇਸ ਨੂੰ ਯਾਦ ਰਹੇ ਹਮੇਸ਼ਾ ਧਰਤੀ ਦੇ ਵਿੱਚ ਹੀ ਲਗਾਉਣਾ ਹੈ ਜੀ। ਅਤੇ ਜੇਕਰ ਦੋਸਤੋ ਗਮਲੇ ਵਿੱਚ ਲਗਾਉਣਾ ਵੀ ਹੈ ਤਾਂ ਹਮੇਸ਼ਾ ਗਮਲਾ ਬਹੁਤ ਵੱਡਾ ਹੋਣਾ ਚਾਹੀਦਾ ਹੈ। ਅਤੇ ਯਾਦ ਰੱਖੋ, ਜੂਠਾ ਪਾਣੀ ਇਸ ਨੂੰ ਤੁਸੀਂ ਕਦੇ ਵੀ ਨਹੀਂ ਪਾਉਣਾ। ਸਵੇਰੇ ਜਾਂ ਸ਼ਾਮ ਨੂੰ ਤੁਸੀਂ ਪਾਣੀ ਪਾਉਣਾ ਹੈ ਅਤੇ ਕਦੇ ਵੀ ਕਿਸੇ ਦੇ ਘਰੋਂ ਇਸ ਨੂੰ ਬੂਟੇ ਨੂੰ ਲੈ ਕੇ ਨਹੀਂ ਆਉਣਾ। ਹਮੇਸ਼ਾ ਪੈਸੇ ਭਰ ਕੇ, ਭਾਵ ਕਿ ਆਪਣੇ ਪੈਸੇ ਖਰਚ ਕਰਕੇ ਹੀ ਤੁਸੀਂ ਇਸ ਬੂਟੇ ਨੂੰ ਖਰੀਦ ਕੇ ਲਿਆਉਣਾ ਹੈ। ਇਸੇ ਤਰ੍ਹਾਂ ਹੀ ਦੋਸਤੋ, ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।